ਕਰੇਲੇ ਦਾ ਅਚਾਰ ਇਸ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰੋਗੇ ਤੇ ਬਿਲਕੁਲ ਕੌੜਾ ਨਹੀਂ ਬਣਦਾ ਜੀ, ਤੇ ਬਹੁਤ ਹੀ ਖੱਟਾ ਤੇ ਚਟਪਟਾ ਅਚਾਰ ਬਣ ਕੇ ਤਿਆਰ ਹੁੰਦਾ ਹੈ ਤੇ ਬਿਲਕੁਲ ਵੀ ਕੁੜੱਤਣ ਨਹੀਂ ਰਹਿੰਦੀ। ਤੇ ਇੱਕ ਵਾਰੀ ਮੈਂ ਪਿੰਡ ਗਈ ਸੀ ਜੀ ਤੇ ਮੰਮੀ ਨੇ ਬਣਾਇਆ ਸੀ, ਉਹਨਾਂ ਨੂੰ ਹੈਗਾ ਕਾਫੀ ਟਾਈਮ ਤੋਂ ਸ਼ੂਗਰ, ਤੇ ਉਹਨਾਂ ਨੇ ਬਣਾਇਆ ਤੇ ਮੈਂ ਇੱਕ ਦੋ ਵਾਰੀ ਖਾਧਾ, ਮੈਨੂੰ ਬਹੁਤ ਹੀ ਵਧੀਆ ਲੱਗਿਆ। ਤੇ ਫਿਰ ਉਦੋਂ ਦੀ ਮੈਂ ਕਦੇ ਕਦਾਈ ਇਹਨੂੰ ਨਾ ਬਣਾ ਕੇ ਰੱਖ ਲੈਂਦੀ ਹਾਂ ਤੇ ਸ਼ੂਗਰ ਦੇ ਮਰੀਜ਼ਾਂ ਦੇ ਲਈ ਇਹ ਵਰਦਾਨ ਆ, ਯਾਨੀ ਕਿ ਬਹੁਤ ਹੀ ਫਾਇਦੇਮੰਦ ਆ। ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ, ਬਿਲਕੁਲ ਕੌੜਾ ਨਹੀਂ ਬਣਦਾ। ਉਹਦੇ ਲਈ ਨਾ ਇੱਥੇ ਮੈਂ ਲਏ ਆ ਅੱਧਾ ਕਿਲੋ ਕਰੇਲੇ। ਕਰੇਲਿਆਂ ਨੂੰ ਚੰਗੀ ਤਰ੍ਹਾਂ ਤਿੰਨ ਤੋਂ ਚਾਰ ਵਾਰੀ ਸਾਫ਼ ਪਾਣੀ ਨਾਲ ਧੋ ਕੇ ਵਿੱਚੋਂ ਵੀ ਸਾਫ਼ ਕਰ ਲਿਆ ਤੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ ਹੈ। ਕਰੇਲਿਆਂ ਦੀਆਂ ਸਾਈਡਾਂ ਆਪਾਂ ਕੱਟ ਲੈਣੀਆਂ ਇੱਥੇ। ਫਿਰ ਕਰੇਲਿਆਂ ਨੂੰ ਨਾ ਆਪਾਂ ਮਨਪਸੰਦ ਦੇ ਪੀਸਾਂ ਦੇ ਵਿੱਚ ਕੱਟ ਲੈਣਾ ਹੈ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਗੋਲ ਵੀ ਕੱਟ ਕੇ ਤਿਆਰ ਕਰ ਸਕਦੇ ਹੋ ਤੇ ਲੰਮਾ ਵੀ ਕੱਟ ਕੇ ਤਿਆਰ ਕਰ ਸਕਦੇ ਹੋ। ਤੇ ਇਹਦੇ ਨਾਲ ਆਪਾਂ ਥੋੜੇ ਮੋਟੇ ਪੀਸ ਰੱਖਾਂਗੇ, ਇਸ ਤਰ੍ਹਾਂ ਥੋੜੇ ਜਿਹੜੇ ਮੋਟੇ ਪੀਸ ਕੱਟ ਕੇ ਆਪਾਂ ਤਿਆਰ ਕਰਨੇ ਆ। ਸਾਰੇ ਕਰੇਲੇ ਮੈਂ ਕੱਟ ਕੇ ਤਿਆਰ ਕਰ ਲਿਆ ਜੀ। ਤੇ ਫਿਰ ਇਹਦੇ ਉੱਤੇ ਪਾਵਾਂਗੇ ਇੱਕ ਚਮਚ ਵੱਡਾ ਨਮਕ ਦਾ। ਨਮਕ ਪਾ ਕੇ ਚੰਗੀ ਤਰ੍ਹਾਂ ਨਮਕ ਨੂੰ ਆਪਾਂ ਨਾ ਮਿਕਸ ਕਰ ਲੈਣਾ ਕਰੇਲਿਆਂ ਦੇ ਵਿੱਚ ਕਿ ਇਕੱਲੇ ਇਕੱਲੇ ਪੀਸ ਤੇ ਜਿਹੜਾ ਨਮਕ ਲੱਗ ਜਾਵੇ। ਨਮਕ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ। ਤੇ ਹੁਣ ਨਾ ਨਮਕ ਨੂੰ ਇਸ ਤਰ੍ਹਾਂ ਆਪਾਂ ਜਾਲੀ ਦੇ ਵਿੱਚ ਪਾ ਕੇ ਰੱਖਣਾ। ਨੀਚੇ ਮੈਂ ਇੱਕ ਬਰਤਨ ਯਾਨੀ ਕਿ ਭਾਂਡਾ ਰੱਖ ਲਿਆ ਤੇ ਉੱਪਰ ਇਸ ਤਰ੍ਹਾਂ ਦੀ ਛਾਨਣੀ ਜਾਲੀ ਰੱਖ ਲਈ ਹੈ ਤੇ ਉੱਪਰ ਆਪਾਂ ਸਾਰੇ ਕਰੇਲੇ ਪਾ ਦੇਣੇ ਆ। ਇਸ ਤਰ੍ਹਾਂ ਨਾਲ ਜਿਹੜਾ ਕਰੇਲਿਆਂ ਦਾ ਸਾਰਾ ਕੌੜਾ ਪਾਣੀ ਆ ਉਹ ਨੀਚੇ ਨਿਕਲ ਜਾਵੇਗਾ ਤੇ ਆਪਾਂ ਨਾ ਦੋ ਘੰਟੇ ਲਈ ਇਹਨੂੰ ਪੱਖੇ ਦੇ ਨੀਚੇ ਰੱਖ ਦਿਆਂਗੇ। ਤੇ ਦੇਖੋ, ਦੋ ਘੰਟੇ ਬਾਅਦ ਆਪਾਂ ਚੈੱਕ ਕਰ ਲੈਂਦੇ ਆ, ਜਿਹੜਾ ਕੌੜਾ ਪਾਣੀ ਸੀ ਨਾ ਸਾਰਾ ਨੀਚੇ ਨਿਕਲ ਗਿਆ ਤੇ ਨਾਲ ਜਿਹੜਾ ਇਹਦੇ ਵਿੱਚ ਨਮਕ ਸੀ ਨਾ ਉਹ ਵੀ ਕਾਫੀ ਮਾਤਰਾ ਦੇ ਵਿੱਚ ਨੀਚੇ ਚਲਾ ਗਿਆ ਤੇ ਕਰੇਲੇ ਆਪਣੇ ਵੇਖੋ ਬਿਲਕੁਲ ਹੀ ਸੁੱਕ ਗਏ ਆ। ਤੇ ਕਰੇਲਿਆਂ ਦੇ ਵਿੱਚ ਜਿਹੜੇ ਸਖਤ ਵਾਲੇ ਇਸ ਤਰ੍ਹਾਂ ਦੇ ਬੀਜ ਸੀ ਨਾ ਜੀ, ਸਾਰੇ ਮੈਂ ਕੱਢ ਲਏ ਆ। ਤੇ ਫਿਰ ਇਹਦੇ ਵਿੱਚ ਕਰੇਲਿਆਂ ਦੇ ਵਿੱਚ ਪਾਵਾਂਗੇ ਅੱਧਾ ਚਮਚ ਹਲਦੀ, ਚਮਚ ਦਾ ਚੌਥਾ ਹਿੱਸਾ ਨਮਕ ਤੇ ਇੱਥੇ ਮੈਂ ਤਿੰਨ ਚਮਚ ਲੈ ਰਹੀ ਹਾਂ ਜੀ ਵਿਨੇਗਰ ਯਾਨੀ ਕਿ ਸਿਰਕਾ। ਸਿਰਕਾ ਪਾ ਕੇ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਜਿਹੜਾ ਨਮਕ, ਹਲਦੀ ਤੇ ਸਿਰਕਾ ਏ ਸਾਰਿਆਂ ਪੀਸਾਂ ਦੇ ਉੱਪਰ ਚੰਗੀ ਤਰ੍ਹਾਂ ਲੱਗ ਜਾਵੇ। ਤੁਸੀਂ ਇਸ ਤਰ੍ਹਾਂ ਚਮਚ ਦੇ ਨਾਲ ਮਿਕਸ ਕਰ ਸਕਦੇ ਹੋ, ਕੜਛੀ ਦੇ ਨਾਲ, ਹੱਥ ਦੇ ਨਾਲ ਤੇ ਜਾਂ ਫਿਰ ਇਹਨੂੰ ਇਸ ਤਰ੍ਹਾਂ ਹਿਲਾਉਂਦੇ ਹੋਏ ਵੀ ਮਿਕਸ ਕਰ ਸਕਦੇ ਹੋ। ਤੇ ਫਿਰ ਆਪਾਂ ਇਹਨਾਂ ਨੂੰ ਦੇਣੀ ਆ ਜੀ ਸਟੀਮ। ਸਟੀਮ ਦੇਣ ਦੇ ਨਾਲ ਨਾ ਇਹ ਨਰਮ ਹੋ ਜਾਣਗੇ ਤੇ ਆਪਾਂ ਇਨਸਟੈਂਟ ਅਚਾਰ ਜਿਹੜਾ ਬਣਾ ਕੇ ਤਿਆਰ ਕਰ ਰਹੇ ਹਾਂ।
ਇੱਕ ਪੈਨ ਦੇ ਵਿੱਚ ਨਾ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀ ਤੇ ਉਹਦੇ ਵਿੱਚ ਇਸ ਤਰ੍ਹਾਂ ਮੈਂ ਕੌਲੀ ਨੂੰ ਮੋਧਾ ਮਾਰਿਆ ਤੇ ਕੌਲੀ ਤਾਂ ਸਵੀਮਿੰਗ ਕਰ ਰਹੀ ਸੀ, ਤੇ ਫਿਰ ਮੈਂ ਨਾ ਕੌਲੀ ਦੇ ਵਿੱਚ ਪਾਣੀ ਭਰ ਕੇ ਉਹਨੂੰ ਇਸ ਤਰ੍ਹਾਂ ਰੱਖ ਦਿੱਤਾ ਕਿ ਕੌਲੀ ਇੱਕ ਜਗ੍ਹਾ ਤੇ ਹੀ ਰਹੇਗੀ, ਹਿੱਲੇਗੀ ਨਹੀਂ। ਫਿਰ ਪਲੇਟ ਦੇ ਵਿੱਚ ਕਰੇਲੇ ਪਾ ਕੇ ਨਾ ਜੀ ਉਹਨਾਂ ਨੂੰ ਆਪਾਂ ਇਹਦੇ ਵਿੱਚ ਰੱਖ ਦੇਣਾ ਹੈ। ਤੇ ਗੈਸ ਆਪਾਂ ਪਹਿਲਾਂ ਹਾਈ ਫਲੇਮ ਤੇ ਕਰਾਂਗੇ ਇੱਕ ਮਿੰਟ ਤੇ ਫਿਰ ਮੀਡੀਅਮ ਫਲੇਮ ਤੇ ਕਰਕੇ ਨਾ ਆਪਾਂ ਸੱਤ ਤੋਂ ਅੱਠ ਮਿੰਟ ਪਕਾ ਲਵਾਂਗੇ ਤੇ ਉੱਪਰੋਂ ਆਪਾਂ ਇਹਨੂੰ ਢੱਕ ਦੇਣਾ ਹੈ। ਤੇ ਫਿਰ ਆਪਾਂ ਗੈਸ ਮੀਡੀਅਮ ਕਰਕੇ ਸੱਤ ਅੱਠ ਮਿੰਟ ਪਕਾਉਣ ਤੋਂ ਬਾਅਦ ਜੀ ਫਿਰ ਇਹਦਾ ਮੈਂ ਢੱਕਣ ਉਤਾਰ ਦਿੱਤਾ ਹੈ। ਤੇ ਦਸ ਮਿੰਟ ਆਪਾਂ ਇਹਨੂੰ ਨਹੀਂ ਉਠਾਉਣਾ, ਕਿਉਂਕਿ ਜਦੋਂ ਆਪਾਂ ਪਲੇਟ ਚੱਕਾਂਗੇ ਨਾ, ਪਾਣੀ ਦੇ ਵਿੱਚੋਂ ਜਿਹੜੀ ਸਟੀਮ ਨਿਕਲਦੀ ਹੈ, ਉਹਦੇ ਨਾਲ ਸਟੀਮ ਆਪਣੇ ਹੱਥ ਨੂੰ ਲੱਗ ਜੂਗੀ। ਜੇ ਭਾਫ ਹੱਥ ਨੂੰ ਲੱਗ ਗਈ ਨਾ, ਫਿਰ ਹੱਥ ਕਾਫੀ ਦੇਰ ਤੱਕ ਮੱਚਦਾ ਰਹਿੰਦਾ ਏ। ਦਸ ਮਿੰਟ ਬਾਅਦ ਫਿਰ ਇਸ ਤਰ੍ਹਾਂ ਨਾ ਆਪਾਂ ਇਹਨੂੰ ਕੱਪੜੇ ਦੇ ਨਾਲ ਤੇ ਚਿਮਟੇ ਦੇ ਨਾਲ ਬਾਹਰ ਕੱਢ ਲੈਣਾ ਹੈ ਜੀ। ਤੇ ਦੇਖੋ ਆਪਣੇ ਕਰੇਲੇ ਨਾ ਜਿਹੜੇ ਇੱਥੇ ਕਾਫੀ ਨਰਮ ਹੋ ਗਏ ਆ। ਤੇ ਫਿਰ ਆਪਾਂ ਕਰੇਲਿਆਂ ਨੂੰ ਪਾ ਦੇਣਾ ਹੈ ਜੀ ਕਿਸੇ ਸਾਫ਼ ਕੱਪੜੇ ਦੇ ਉੱਪਰ। ਤੇ ਕੱਪੜੇ ਦੇ ਨੀਚੇ ਮੈਂ ਪੋਲੀਥੀਨ ਰੱਖ ਲਿਆ, ਕਿਉਂਕਿ ਕਈ ਵਾਰੀ ਹਲਦੀ ਹੈ ਜਿਹੜਾ ਹਲਦੀ ਦੇ ਵਿੱਚੋਂ ਪਾਣੀ ਨਿਕਲਦਾ ਨੀਚੇ ਚਲਾ ਜਾਵੇਗਾ ਤੇ ਦਾਗ ਲੱਗ ਜਾਂਦੇ ਆ। ਤੇ ਆਪਾਂ ਇਹਨੂੰ ਪੱਖੇ ਨੀਚੇ ਰੱਖਣਾ ਸੀ, ਨੀਚੇ ਪੋਲੀਥੀਨ ਰੱਖ ਕੇ ਉੱਪਰ ਇੱਕ ਸਾਫ਼ ਕੱਪੜਾ ਵਿਛਾ ਕੇ ਤੇ ਮੈਂ ਪੱਖੇ ਨੀਚੇ ਇਕੱਲੇ ਇਕੱਲੇ ਪੀਸ ਕਰਕੇ ਰੱਖ ਦਿੱਤੇ ਆ। ਤੇ ਦੂਸਰੀ ਸਾਈਡ ਆਪਾਂ ਇਹ ਲੈ ਰਹੇ ਹਾਂ ਜੀ ਉਨੀ ਦੇਰ ਖੜੇ ਮਸਾਲੇ, ਇੱਕ ਚਮਚ ਸੌਂਫ, ਇੱਕ ਚਮਚ ਸਾਬੁਤ ਧਨੀਆ, ਚਮਚ ਦਾ ਚੌਥਾ ਹਿੱਸਾ ਮੇਥੇ ਤੇ ਅੱਧਾ ਚਮਚ ਜੀਰਾ ਤੇ ਅੱਧਾ ਚਮਚ ਹੀ ਮੈਂ ਕਾਲੀ ਸਰੋਂ ਲਈ ਆ। ਕਾਲੀ ਸਰੋਂ ਆਪਾਂ ਵਿੱਚ ਨਹੀਂ ਪਾਉਣੀ ਜੀ, ਜੇ ਉਹ ਪਹਿਲਾਂ ਹੀ ਆਪਾਂ ਪਾ ਦਿੱਤੀ ਤਾਂ ਉਹ ਆਪਣੀ ਜਲ ਜਾਵੇਗੀ। ਤੇ ਇਹਨਾਂ ਨਾਲ ਖੜੇ ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਨਾ ਰੋਸਟ ਕਰ ਲੈਣਾ, ਯਾਨੀ ਕਿ ਭੁੰਨ ਲੈਣਾ ਇੱਕ ਤੋਂ ਦੋ ਮਿੰਟ, ਤੇ ਗੈਸ ਆਪਣਾ ਬਿਲਕੁਲ ਘੱਟ ਤੇ ਹੋਣਾ ਚਾਹੀਦਾ ਹੈ। ਜਿਵੇਂ ਹੀ ਇਹਨਾਂ ਦਾ ਰੰਗ ਹਲਕਾ ਜਿਹਾ ਚੇਂਜ ਹੋ ਗਿਆ ਨਾ ਜੀ, ਦੇਖੋ ਜਿਵੇਂ ਇਸ ਤਰ੍ਹਾਂ ਦਾ ਕਲਰ ਹੋ ਗਿਆ, ਤੇ ਫਿਰ ਆਪਾਂ ਗੈਸ ਬੰਦ ਕਰ ਦੇਣਾ। ਤੇ ਫਿਰ ਇਹਦੇ ਵਿੱਚ ਆਪਾਂ ਪਾ ਦੇਣੀ ਆ ਸਰੋਂ, ਯਾਨੀ ਕਿ ਰਾਈ। ਰਾਈ ਪਾ ਕੇ ਆਪਾਂ ਇਹਨੂੰ ਇੱਕ ਮਿੰਟ ਤੱਕ ਲਗਾਤਾਰ ਹਿਲਾਵਾਂਗੇ ਤੇ ਇਹ ਮਸਾਲਿਆਂ ਦੇ ਸੇਕ ਦੇ ਨਾਲ ਆ ਜਿਹੜੀ ਰਾਈ ਵੀ ਆਪਣੀ ਚੰਗੀ ਤਰ੍ਹਾਂ ਰੋਸਟ ਹੋ ਜਾਵੇਗੀ। ਜੇ ਆਪਾਂ ਰਾਈ ਨੂੰ ਪਹਿਲਾਂ ਪਾ ਦਿੰਦੇ ਤਾਂ ਫਿਰ ਉਹ ਹੁਣ ਤੱਕ ਨਾ ਰਾਈ ਨੇ ਬਿਲਕੁਲ ਕਾਲੀ ਹੋ ਜਾਣਾ ਸੀ। ਤੇ ਮਸਾਲੇ ਭੁੰਨਣ ਤੋਂ ਬਾਅਦ ਉਹਨਾਂ ਨੂੰ ਕੱਢ ਲੈਣਾ ਸਾਈਡ ਤੇ ਪਲੇਟ ਦੇ ਵਿੱਚ ਤੇ ਠੰਡਾ ਕਰ ਲੈਣਾ ਜੀ। ਫਿਰ ਇਹਨਾਂ ਨੂੰ ਦਰਦਰਾ ਆਪਾਂ ਗ੍ਰਾਈਂਡ ਕਰ ਲਾਂਗੇ ਮਿਕਸੀ ਦੇ ਵਿੱਚ ਜਾਂ ਫਿਰ ਕੁੰਡੇ ਦੇ ਵਿੱਚ ਪੀਸ ਲਵਾਂਗੇ। ਤੇ ਫਿਰ ਮਸਾਲੇ ਆਪਣੇ ਠੰਡੇ ਹੋ ਰਹੇ ਆ, ਉਨੀ ਦੇਰ ਆਪਾਂ ਨਾ ਤੇਲ ਗਰਮ ਕਰ ਲੈਂਦੇ ਆ। ਤੇ ਇੱਥੇ ਮੈਂ ਨਾ ਤਿੰਨ ਕੜਛੀਆਂ ਗਰਮ ਹੋਣ ਲਈ ਤੇਲ ਰੱਖ ਦਿੱਤਾ ਹੈ। ਗਰਮ ਕਰਕੇ ਤੇਲ ਨੂੰ ਆਪਾਂ ਠੰਡਾ ਕਰ ਲਵਾਂਗੇ। ਤੇ ਕਰੇਲਿਆਂ ਨੂੰ ਦੋ ਘੰਟੇ ਪੱਖੇ ਦੇ ਨੀਚੇ ਰੱਖ ਕੇ ਮੈਂ ਸੁਕਾ ਲਿਆ ਹੈ। ਤੁਸੀਂ ਇਹਨੂੰ ਧੁੱਪ ਦੇ ਵਿੱਚ ਵੀ ਸੁਕਾ ਸਕਦੇ ਹੋ, ਪਰ ਉੱਪਰੋਂ ਇਹਨੂੰ ਜੇ ਬਾਹਰ ਰੱਖੋਗੇ ਤਾਂ ਚੰਗੀ ਤਰ੍ਹਾਂ ਕਵਰ ਕਰਕੇ ਰੱਖਿਓ। ਕਰੇਲਿਆਂ ਨੂੰ ਸੁਕਾਉਣ ਤੋਂ ਬਾਅਦ ਜੀ ਫਿਰ ਇਸ ਤਰ੍ਹਾਂ ਦੇ ਖੁੱਲੇ ਭਾਂਡੇ ਯਾਨੀ ਕਿ ਬਰਤਨ ਦੇ ਵਿੱਚ ਪਾ ਲੈਣਾ ਤੇ ਫਿਰ ਮਸਾਲੇ ਨਾ ਦਰਦਰੇ ਗ੍ਰਾਈਂਡ ਕਰਕੇ ਉੱਪਰ ਪਾ ਦੇਣੀ। ਅਗਰ ਤੁਹਾਨੂੰ ਲੱਗਦਾ ਤੁਹਾਡੇ ਜ਼ਿਆਦਾ ਮਸਾਲੇ ਤਾਂ ਤੁਸੀਂ ਇਹਨੂੰ ਥੋੜੇ ਜਿਹੇ ਰੱਖ ਵੀ ਸਕਦੇ ਹੋ, ਅੱਧੇ ਮਸਾਲੇ ਪਾ ਲੈਣੇ ਆ। ਤੇ ਥੋੜੀ ਜਿਹੀ ਇੱਥੇ ਮੈਂ ਚਮਚ ਦਾ ਚੌਥਾ ਹਿੱਸਾ ਕਲੌਂਜੀ, ਚਮਚ ਦਾ ਚੌਥਾ ਹਿੱਸਾ ਨਮਕ, ਨਮਕ ਮੈਨੂੰ ਥੋੜਾ ਜਿਹਾ ਘੱਟ ਲੱਗਿਆ ਸੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਯਾਨੀ ਕਿ ਦੇਗੀ ਮਿਰਚ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਹੈ, ਚਮਚ ਦਾ ਚੌਥਾ ਹਿੱਸਾ ਹੀ ਪਾਈ ਹੈ ਹਲਦੀ। ਸਾਰੇ ਮਸਾਲੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਹੈ।
ਮਸਾਲਿਆਂ ਨੂੰ ਮਿਕਸ ਕਰਨ ਤੋਂ ਬਾਅਦ ਜੀ ਇਹਦੇ ਵਿੱਚ ਮੈਂ ਪਾ ਰਹੀ ਹਾਂ ਥੋੜ੍ਹੀ ਜਿਹੀ ਹਿੰਗ, ਚਮਚ ਦੇ ਚੌਥੇ ਹਿੱਸੇ ਤੋਂ ਵੀ ਅੱਧੀ। ਇਹਦਾ ਹਾਜ਼ਮੇ ਦੇ ਲਈ ਵੀ ਬਹੁਤ ਚੰਗੀ ਹੈ ਤੇ ਇਹਦੀ ਖੁਸ਼ਬੂ ਵੀ ਬਹੁਤ ਵਧੀਆ ਆਉਂਦੀ ਹੈ, ਤੇ ਜ਼ਰੂਰ ਪਾਇਓ ਅਗਰ ਤੁਹਾਡੇ ਕੋਲ ਘਰ ਦੇ ਵਿੱਚ ਹੈਗੀ ਹੈ ਤਾਂ। ਤੇ ਦੋ ਕੜਛੀਆਂ ਭਰ ਕੇ ਇੱਥੇ ਮੈਂ ਪਾ ਰਹੀ ਹਾਂ ਜੀ, ਯਾਨੀ ਕਿ ਦੋ ਵੱਡੇ ਚਮਚ ਸਰ੍ਹੋਂ ਦਾ ਤੇਲ। ਅਗਰ ਤੁਸੀਂ ਅਚਾਰ ਨੂੰ ਲੰਮਾ ਟਾਈਮ ਸਟੋਰ ਕਰਕੇ ਰੱਖਣਾ ਹੈ ਨਾ, ਤੇ ਇਹਦੇ ਵਿੱਚ ਤੁਸੀਂ ਜ਼ਿਆਦਾ ਥੋੜ੍ਹਾ ਜਿਹਾ ਤੇਲ ਪਾ ਦੇਣਾ, ਯਾਨੀ ਕਿ ਫਿਰ ਚਾਰ ਤੋਂ ਪੰਜ ਕੜਛੀਆਂ ਪਾ ਦੇਣੀਆਂ ਇਸ ਤਰ੍ਹਾਂ। ਤੇਲ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਵੈਸੇ ਥੋੜ੍ਹਾ ਜਿਹਾ ਜਿੰਨਾ ਟਾਈਮ ਕਰੇਲਿਆਂ ਦਾ ਸੀਜ਼ਨ ਆ ਨਾ, ਥੋੜ੍ਹਾ ਜਿਹਾ ਅਚਾਰ ਬਣਾਓ ਤਾਜ਼ਾ ਤਾਜ਼ਾ ਤੇ ਖਾਓ। ਅਗਰ ਸਟੋਰ ਕਰਕੇ ਰੱਖਣਾ ਹੈ ਤਾਂ ਬਸ ਤੁਸੀਂ ਥੋੜ੍ਹਾ ਜਿਹੀ ਤੇਲ ਦੀ ਮਾਤਰਾ ਵਧਾ ਦੇਣੀ ਆ। ਇਸ ਤਰੀਕੇ ਦੇ ਨਾਲ ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ ਤੇ ਅਚਾਰ ਬਣ ਕੇ ਤਿਆਰ ਆ ਜੀ, ਤੁਰੰਤ ਇਹਨੂੰ ਖਾਓ। ਤੇ ਤੁਹਾਨੂੰ ਇਹ recipe ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ। ਤੇ ਫਿਰ ਅਚਾਰ ਨੂੰ ਆਪਾਂ ਕਿਸੇ ਵੀ ਇਸ ਤਰ੍ਹਾਂ ਕੱਚ ਜਾਂ ਪਲਾਸਟਿਕ ਦੇ ਕੰਟੇਨਰ ਦੇ ਵਿੱਚ, ਯਾਨੀ ਕਿ ਡੱਬੇ ਦੇ ਵਿੱਚ ਪਾ ਕੇ ਰੱਖ ਲੈਣਾ। ਇਹ ਮੇਰੇ ਕੋਲੇ ਜੈਮ ਵਾਲਾ ਬਾਕਸ ਸੀ, ਮੈਂ ਸਾਰਾ ਅਚਾਰ ਉਹਦੇ ਵਿੱਚ ਪਾ ਲਿਆ ਜੀ। ਤੇ ਤੇ ਅਚਾਰ ਨੂੰ ਬਿਲਕੁਲ ਵੀ ਧੁੱਪ ਵਿੱਚ ਰੱਖਣ ਦੀ ਜ਼ਰੂਰਤ ਨਹੀਂ, ਬਸ ਇਹਨੂੰ ਇੱਕ ਦੋ ਦਿਨ ਤੱਕ ਹਿਲਾਉਂਦੇ ਰਹਿਣਾ ਵਾ ਆਪਾਂ ਤੇ ਤੁਹਾਡਾ ਅਚਾਰ ਬਣ ਕੇ ਤਿਆਰ ਆ, ਖਾਓ, ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਥੋੜ੍ਹਾ ਜਿਹਾ ਜ਼ਿਆਦਾ ਇਹਦੇ ਵਿੱਚ ਤੁਸੀਂ ਤੇਲ ਦੀ ਮਾਤਰਾ ਵਧਾ ਸਕਦੇ ਹੋ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖਿਓ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅਗਰ recipe ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਹ recipe ਕਿੱਥੋਂ ਦੇਖ ਰਹੇ ਹੋ। ਅਚਾਰ ਬਣ ਕੇ ਤਿਆਰ ਆ ਜੀ। ਇਸ ਤਰ੍ਹਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਤੇ ਤੁਹਾਨੂੰ ਇਹ recipe ਵਧੀਆ ਲੱਗੀ ਨਾ ਤਾਂ ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ, ਹੱਸਦੇ ਵਸਦੇ ਰਹੋ। ਮਿਲਦੇ ਆ ਨਵੀਂ recipe ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।